ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕਉ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਬੇਸ਼ੁਮਾਰ ਅਥਾਹ ਅਗਨਤ ਅਤੁੱਲੈ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਬਖਸ਼ਿਸ਼ ਕੀਤੀ ਹੈ। ਸਮਾਂ ਹੈ ਗੁਰਮਤਿ ਵਿਚਾਰ ਦਾ। ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਹਾਜ਼ਰੀ ਪਾਤਸ਼ਾਹ ਦੀ ਗੋਦ ਅੰਦਰ ਲਵਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਰਾਗ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਇਹ ਪਾਵਨ ਸ਼ਬਦ, ਜਿਹੜਾ ਹੁਕਮਨਾਮੇ ਦੇ ਰੂਪ ਦੇ ਵਿੱਚ ਵੀ ਸਾਡੇ ਪਾਸ ਸਤਿਗੁਰੂ ਵੱਲੋਂ ਗਰੀਬ ਨਿਵਾਜ਼ੀ ਕੀਤੀ ਜਾਂਦੀ ਹੈ, ਜਿਹੜੇ ਸ਼ਬਦ ਦੀ ਵਿਚਾਰ ਕਈ ਵਾਰ ਆਪ ਜੀ ਨੇ ਸਰਵਣ ਕੀਤੀ ਹੈ, ਮੈਂ ਸੰਖੇਪ ਵਿੱਚ ਵਿਚਾਰ ਨੂੰ ਦੁਹਰਾ ਕੇ ਖਿਮਾ ਮੰਗ ਲੈਣੀ ਹੈ। ਪਾਤਸ਼ਾਹ ਕਿਰਪਾ ਕਰ ਰਹੇ ਨੇ। ਮਨ ਰੇ ਕੌਣ ਕੁਮਤ ਤੈ ਲੀਨੀ। ਸਤਿਗੁਰੂ ਦੀ ਬਾਣੀ ਨੇ ਥਾਂ ਥਾਂ ਤੇ ਗੁਰੂ ਕੀ ਮੱਤ ਧਾਰਨ ਕਰਨ ਵਾਸਤੇ ਪ੍ਰੇਰਿਆ। ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ।
ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਸੁਆਮੀ, ਸਦਾ ਸਦਾ ਤੁਧ ਧਿਆਈ। ਸੁਮਤ ਗਿਆਨ ਧਿਆਨ ਜਿਨ ਦੇ ਆਪਾਂ ਬਚਨ ਪੜ੍ਹਦੇ ਹਾਂ, ਇਸੇ ਤਰ੍ਹਾਂ ਚਰਨ ਕਮਲ ਪ੍ਰਭ ਕੇ ਨਿਤ ਧਿਆਵੋ, ਕਵਨ ਸੁਮਤ ਜਿਤ ਪ੍ਰੀਤਮ ਪਾਵੋ। ਗੱਲ ਹੈ ਮਤ ਧਾਰਨ ਕਰਨ ਦੀ ਤੇ ਪਾਤਸ਼ਾਹ ਨੇ ਚੰਗੀ ਮਤ ਧਾਰਨ ਦੀ ਗੱਲ ਕੀਤੀ, ਪਰ ਤਕਰੀਬਨ 16 ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਆਪਾਂ ਪੜ੍ਹ ਚੁੱਕੇ ਹਾਂ, ਸਮਝ ਚੁੱਕੇ ਹਾਂ। ਇਹਨਾਂ ਸਾਰੇ ਸ਼ਬਦਾਂ ਵਿੱਚ ਪਾਤਸ਼ਾਹ ਨੇ ਇਹ ਸਮਝਾਇਆ ਵੀ ਸੱਚੀ ਪ੍ਰੀਤ ਰੱਬ ਦੇ ਨਾਮ ਦੀ ਹੈ। ਪਾਤਸ਼ਾਹ ਨੇ ਇਹ ਸਮਝਾਇਆ ਵੀ ਜਿਹੜੇ ਕਾਰਜਾਂ ਵੱਲ ਮਨੁੱਖ ਦਾ ਧਿਆਨ ਬਹੁਤਾ ਜਾਂਦਾ ਹੈ, ਉਹਨਾਂ ਕਾਰਜਾਂ ਨੇ ਸਾਥ ਦੇਣਾ ਨਹੀਂ। ਪਰ ਜੇ ਇੰਨੇ ਸਮਝਾਉਣ ਦੇ ਬਾਵਜੂਦ ਵੀ ਆਪਾਂ ਨਾ ਸਮਝੀਏ, ਫਿਰ ਪਾਤਸ਼ਾਹ ਕਹਿ ਰਹੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ। ਪ੍ਰੇਰਿਆ ਤੇ ਸੀ ਚੰਗੀ ਮਤ ਲੈਣ ਵਾਸਤੇ, ਸੁਮਤ ਲੈਣ ਵਾਸਤੇ, ਗੁਰਮਤ ਲੈਣ ਵਾਸਤੇ, ਪਰ ਤੂੰ ਭੈੜੀ ਮਤ ਨੂੰ ਧਾਰਨ ਕਰ ਚੁੱਕਾ, ਤੂੰ ਮਨ ਮਤ ਧਾਰਨ ਕਰ ਚੁੱਕਾ। ਤੇ ਮਨ ਪੁੱਛਦਾ ਵੀ ਕਿਹੜੀ ਮਤ ਦੀ ਗੱਲ ਹੈ? ਪਾਤਸ਼ਾਹ ਕਹਿਣ ਲੱਗੇ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਪਰਾਏ ਤਨ ਵੱਲ ਤੇ ਪਰਾਈ ਨਿੰਦਿਆ ਵੱਲ ਤੇਰਾ ਮਨ ਬੜੇ ਰਸ ਭਰਪੂਰ ਤਰੀਕੇ ਦੇ ਨਾਲ ਉਸ ਪਾਸੇ ਜਾਂਦਾ, ਪਰ ਜਿਹੜੇ ਕੰਮ ਵਾਸਤੇ ਆਇਆ ਸੀ ਉਹ ਕਰਦਾ ਨਹੀਂ। ਕਿਉਂਕਿ ਕਾਰਜ ਸੀ RAM ਸਿਮਰ RAM ਸਿਮਰ, ਇਹ ਹੈ ਤੇਰਾ ਕਾਜ ਹੈ, ਵੀ ਤੂੰ ਇੱਥੇ ਰੱਬ ਨੂੰ ਸਿਮਰਨ ਵਾਸਤੇ, ਉਹਦੀ ਯਾਦ ਵਿੱਚ ਜੁੜਨ ਵਾਸਤੇ ਆਇਆ, ਪਰ ਪਾਤਸ਼ਾਹ ਕਹਿਣ ਲੱਗੇ ਤੂੰ ਉਹ ਮਤ ਧਾਰਨ ਕੀਤੀ ਨਹੀਂ ਜਿਹੜੀ ਮਤ ਦਾ ਜ਼ਿਕਰ ਜਪਜੀ ਸਾਹਿਬ ਦੀ 5 ਨੰਬਰ ਪੌੜੀ ਵਿੱਚ ਹੈ, ਗੁਰਾ ਇੱਕ ਦੇ ਬੁਝਾਈ। ਬੁਝਾਈ ਦਾ ਭਾਵ ਹੁੰਦਾ ਬੂਝ ਤੋਂ, ਬੂਝ ਦਾ ਭਾਵ ਹੁੰਦਾ ਸਮਝ, ਤੇ ਸਮਝ ਦਾ ਭਾਵ ਜੁੜਦਾ ਮਤ ਦੇ ਨਾਲ। ਪਾਤਸ਼ਾਹ ਕਿਰਪਾ ਕਰਦੇ ਨੇ, ਤੈਨੂੰ ਸਮਝਾਇਆ ਸੀ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਪਰ ਉਹ ਤੇ ਬੜੇ ਸਮੇਂ ਦਾ ਵਿਸਾਰ ਦਿੱਤਾ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਅੱਗੇ ਜ਼ਿਕਰ ਕੀਤਾ, ਮੁਕਤ ਪੰਥ ਜਾਣਿਓ ਤੈ ਨਾਹਨ ਧਨ ਜੋਰਨ ਕਉ ਧਾਇਆ। ਪਿੰਜਰੇ ਵਿੱਚ ਪਿਆ ਹੋਇਆ ਤੋਤਾ ਆਉਂਦੇ ਹੋਏ ਭੋਜਨ ਵੱਲ, ਆਉਂਦੀ ਹੋਈ ਬੁਰਕੀ ਵੱਲ ਇੰਨਾ ਕੁ ਗਲਤਾਨ ਹੋ ਜਾਂਦਾ, ਆਪਣਾ ਮਨ ਜੋੜ ਲੈਂਦਾ ਵੀ ਜਿਹੜੇ ਲੋਕ ਉਹਨੂੰ ਪਿੰਜਰੇ ਦੇ ਵਿੱਚ ਗੁਲਾਮ ਕਰਕੇ ਬੁਰਕੀ ਪਾਉਂਦੇ ਨੇ, ਉਹਨਾਂ ਦੀਆਂ ਆਵਾਜ਼ਾਂ ਵੀ ਕੱਢਦਾ, ਉਹਨਾਂ ਦੀ ਬੋਲੀ ਵੀ ਬੋਲਦਾ, ਜੋ ਉਹ ਬੁਲਾਉਣਾ ਚਾਹਣ ਉਹ ਬੋਲ ਲੈਂਦਾ, ਉਹੀ ਸ਼ਬਦ ਮੁਖ ਵਿੱਚੋਂ ਕੱਢਦਾ। ਪਰ ਉਸੇ ਤਰ੍ਹਾਂ ਜਿਵੇਂ ਧਿਆਨ ਬੁਰਕੀ ਵੱਲ ਤੇ ਹੈ, ਧਿਆਨ ਉਹਨਾਂ ਦੀ ਬੋਲੀ ਅਪਣਾਉਣ ਵੱਲ ਤੇ ਹੈ, ਪਰ ਭੁੱਲ ਜਾਂਦਾ ਵੀ ਜਿਹੜੇ ਛੋਟੇ ਜਿਹੇ ਦਰਵਾਜ਼ੇ ਰਾਹੀਂ ਹੱਥ ਅੰਦਰ ਆਉਂਦਾ, ਜਿਹਦੇ ਰਾਹੀਂ ਭੋਜਨ ਮਿਲਦਾ, ਇਸੇ ਰਸਤੇ ਦੇ ਰਾਹੀਂ ਮੈਂ ਇੱਥੋਂ ਆਜ਼ਾਦ ਵੀ ਹੋ ਸਕਦਾ। ਪਾਤਸ਼ਾਹ ਕਹਿਣ ਲੱਗੇ, ਇਸੇ ਤਰ੍ਹਾਂ ਤੂੰ ਨਾਮ ਜਪ ਕੇ ਸੰਸਾਰ ਵਿੱਚੋਂ ਮੁਕਤੀ ਦੀ ਦਾਤ ਪ੍ਰਾਪਤ ਕਰ ਸਕਦਾ, ਪਰ ਤੇਰਾ ਧਿਆਨ ਉਸ ਪਾਸੇ ਨਹੀਂ। ਮੁਕਤ ਪੰਥ ਜਾਣਿਓ ਤੈ ਨਾਹਨ ਧਨ ਜੋਰਨ ਕਉ ਧਾਇਆ। ਤੇਰਾ ਧਿਆਨ ਹੈ ਧਨ ਇਕੱਠਾ ਕਰਨ ਵੱਲ, ਤੇਰਾ ਧਿਆਨ ਹੈ ਕੋਟ ਜੋਰੈ ਲਾਖ ਕਰੂਰੇ ਵੱਲ, ਤੇਰਾ ਧਿਆਨ ਹੈ ਵੀ ਪੰਡਾਂ ਬੰਨ੍ਹ ਲਵਾਂ ਸਭ ਬੰਨੈ ਪੰਡ ਪਰਾਲ। ਇਸ ਕਰਕੇ ਪਾਤਸ਼ਾਹ ਕਹਿ ਰਹੇ ਨੇ, ਇਹ ਯਾਦ ਰੱਖ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਸਾਰਾ ਜੀਵਨ ਜਿਹੜੀਆਂ ਚੀਜ਼ਾਂ ਨੂੰ ਇਕੱਤਰ ਕਰਨ ਵਾਸਤੇ ਗਵਾ ਦਿੱਤਾ, ਅੰਤਲਾ ਸਮਾਂ ਆਇਆ ਤੇ ਉਹ ਚੀਜ਼ਾਂ ਵੀ ਨਾਲ ਨਿਭੀਆਂ ਨਾ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ। ਆਪਾਂ ਕੱਲ ਪੜ੍ਹਿਆ ਸੀ, ਨਾ ਹਰ ਭਜੇ ਨਾ ਤੀਰਥ ਸੇਵੇ। ਤੀਰਥ ਦਾ ਭਾਵ ਵੀ ਉੱਥੇ ਸੰਤ ਜਨ ਸੀ, ਗੁਰੂ ਜਨ ਸੀ। ਇੱਥੇ ਵੀ ਭਾਵ ਹੈ ਨਾ ਹਰ ਭਜਿਓ, ਨਾ ਤੇ ਰੱਬ ਦਾ ਭਜਨ ਕੀਤਾ, ਉਹਨੂੰ ਯਾਦ ਕੀਤਾ, ਨਾ ਗੁਰ ਜਨ ਸੇਵਿਓ, ਨਾ ਗੁਰੂ ਦੇ ਨਾਲ ਜੁੜਿਆ, ਨਾ ਉਹਦੀ ਬੰਦਗੀ ਕੀਤੀ। ਨਹਿ ਉਪਜਿਓ ਕਛ ਗਿਆਨਾ, ਜਿਹਦੀ ਜ਼ਿੰਦਗੀ ਵਿੱਚ ਗੁਰੂ ਨਹੀਂ, ਪਾਤਸ਼ਾਹ ਕਹਿਣ ਲੱਗੇ ਫਿਰ ਉੱਥੇ ਗਿਆਨ ਪ੍ਰਗਟ ਨਹੀਂ ਹੋਵੇਗਾ। ਕਿਉਂਕਿ ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਕਦੀ ਆਪਣੀ ਤਾਕਤ ਦੇ ਨਾਲ ਦੁਨਿਆਵੀ ਤੇ ਹਾਸਲ ਹੋ ਸਕਦਾ, ਪਰ ਜਿਹੜੇ ਰੱਬੀ ਗਿਆਨ ਦੀ ਗੱਲ, ਜਿਹੜੇ ਅਧਿਆਤਮਿਕ ਗਿਆਨ ਦੀ ਗੱਲ ਪਾਤਸ਼ਾਹ ਨੇ ਕੀਤੀ ਹੈ, ਉਹ ਗਿਆਨ ਨਾਮ ਦੀ ਪ੍ਰਾਪਤੀ ਤੋਂ ਬਿਨਾਂ ਹੁੰਦਾ ਨਹੀਂ। ਦੁਨਿਆਵੀ ਗਿਆਨ ਇਕੱਤਰ ਕੀਤਾ ਅੰਦਰ ਹੰਕਾਰ ਪੈਦਾ ਕਰਦਾ, ਤੇ ਅਧਿਆਤਮਿਕ ਗਿਆਨ ਜਿਹੜਾ ਨਾਮ ਜਪ ਕੇ, ਜਿਹੜਾ ਬੰਦਗੀ ਕਰਕੇ, ਇਬਾਦਤ ਕਰਕੇ ਮਿਲਦਾ, ਉਹ ਅੰਦਰੋਂ ਪੰਜਾਂ ਵਿਕਾਰਾਂ ਦਾ ਨਾਸ਼ ਕਰਦਾ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰੈ ਤੈਂ ਖੋਜਤ ਉਦਿਆਨਾ। ਗਿਆਨ ਪ੍ਰਗਟ ਹੁੰਦਾ, ਤੇ ਗੁਰੂ ਦੇ ਗਿਆਨ ਨੇ ਇਹ ਦੱਸ ਦੇਣਾ ਸੀ, ਭਾਈ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਗੁਰੂ ਦੇ ਗਿਆਨ ਨੇ ਇਹ ਦੱਸ ਦੇਣਾ ਸੀ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ ਹੈ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ ਹੈ। ਵੀ ਜਿਹੜੇ ਰੱਬ ਨੂੰ ਲੱਭਣ ਵਾਸਤੇ ਤੂੰ ਜੰਗਲਾਂ ਵਿੱਚ ਜਾਣਾ, ਪਹਾੜਾਂ ਤੇ ਚੜ੍ਹਦਾ, ਉਜਾੜਾਂ ਵਿੱਚ ਜਾ ਕੇ ਜਿਹੜੇ ਰੱਬ ਦੀ ਪ੍ਰਾਪਤੀ ਕਰਨ ਦੀਆਂ ਗੱਲਾਂ ਕਰਦਾ, ਪਾਤਸ਼ਾਹ ਕਿਰਪਾ ਕਰ ਰਹੇ ਨੇ, ਘਟ ਹੀ ਮਾਹੇ ਨਿਰੰਜਨ ਤੇਰਾ, ਉਹ ਤੇਰੇ ਅੰਦਰ ਬੈਠਾ ਹੈ, ਤੈਂ ਖੋਜਤ ਉਦਿਆਨਾ, ਪਰ ਤੂੰ ਅਗਿਆਨਤਾ ਦੇ ਵਿੱਚ ਆ ਕੇ ਅਜੇ ਜੰਗਲਾਂ ਵਿੱਚੋਂ ਲੱਭਦਾ ਫਿਰਦਾ। ਉਦਿਆਨ ਕਿਹਾ ਜਾਂਦਾ ਜੰਗਲ ਨੂੰ। ਤੇ ਆਖਰੀ ਬੰਦ ਵਿੱਚ ਪਾਤਸ਼ਾਹ ਨੇ, ਜਿਵੇਂ ਕੱਲ ਵਾਲੇ ਪਾਵਨ ਸ਼ਬਦ ਵਿੱਚ ਵੀ ਸਤਿਗੁਰੂ ਨੇ ਕਿਹਾ ਸੀ ਵੀ ਬੜੇ ਯਤਨਾਂ ਤੋਂ ਬਾਅਦ ਇਹ ਮਨੁੱਖਾ ਸਰੀਰ ਮਿਲਿਆ, ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਕਹਿ ਰਹੇ ਨੇ, ਬਹੁਤ ਜਨਮ ਭਰਮਤ ਤੈਂ ਹਾਰਿਓ। ਕੱਲ ਪੜਿਆ ਸੀ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਵੀ ਬੜੇ ਜੁਗਾਂ ਵਿੱਚ ਭਟਕ ਕੇ ਆਇਆ, ਪਤਾ ਨਹੀਂ ਕਲਯੁਗ, ਸਤਯੁਗ, ਤ੍ਰੇਤਾ ਤੇ ਦੁਆਪਰ ਕਿੰਨੀ ਵਾਰ ਇਹਨਾਂ ਦਾ ਗੇੜ ਕੱਢਿਆ ਹੋਵੇ। ਤੇ ਇੱਥੇ ਪਾਤਸ਼ਾਹ ਕਹਿ ਰਹੇ ਨੇ ਬੜੇ ਜਨਮਾਂ ਵਿੱਚ ਭਟਕ ਕੇ ਆਇਆ। ਉਹ ਜਨਮ ਵੱਖ-ਵੱਖ ਜੋਨਾਂ ਦੇ ਵਿੱਚ ਵੀ ਹੋ ਸਕਦੇ ਨੇ, ਤੇ ਉਹ ਜਨਮ ਮਨੁੱਖਾ ਜਨਮ ਲੈ ਕੇ ਤੇ ਕਰਤੂਤ ਪਸ਼ੂਆਂ ਵਾਲੀ ਕਰਕੇ ਵੀ ਹੋ ਸਕਦੇ ਨੇ, ਕਿਉਂਕਿ ਜਨਮ ਤੇ ਭਾਵੇਂ ਮਨੁੱਖਾਂ ਵਾਲਾ, ਆਪਾਂ ਕੱਲ ਇਹ ਪੜ੍ਹਿਆ ਸੀ ਕਰਤੂਤ ਪਸ਼ੂ ਕੀ ਮਾਨਸ ਜਾਤ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਇਹ ਨਿਰਣਾ ਦਿੱਤਾ, ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਇੱਥੇ ਇੱਕ ਜਾਨਵਰ, ਇੱਕ ਕੁੱਤੇ ਦੀ ਵਫਾਦਾਰੀ ਦੀ ਪੋਜ਼ਿਟਿਵ ਉਦਾਹਰਨ ਹੈ, ਪਰ ਇਹਦੇ ਤੋਂ ਪਹਿਲਾ ਸ਼ਲੋਕ ਉਸੇ ਜਾਨਵਰ ਦੀ ਉਦਾਹਰਨ ਦੇ ਕੇ ਇਹ ਗੱਲ ਆਖਦਾ ਵੀ ਜਨਮ ਤੇ ਤੂੰ ਮਨੁੱਖਾਂ ਵਾਲਾ ਲਿਆ, ਪਰ ਤੇਰੇ ਕਰਮ ਮਨੁੱਖਾਂ ਵਾਲੇ ਨਹੀਂ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਜਿਵੇਂ ਇੱਕ ਸੂਰ ਗੰਦਗੀ ਦੇ ਵਿੱਚ ਮੁੱਖ ਮਾਰਦਾ, ਉਹ ਗੰਦਗੀ ਨੂੰ ਫੋਲਦਾ, ਗੰਦ ਮੰਦ ਖਾਂਦਾ, ਜਿਵੇਂ ਇੱਕ ਹਲਕਾਇਆ ਹੋਇਆ ਕੁੱਤਾ ਦਰ ਦਰ ਦਾ ਮੁਰੀਦ ਬਣਦਾ। ਪਾਤਸ਼ਾਹ ਕਿਰਪਾ ਕਰਦੇ ਨੇ, ਜੇ ਤੇਰੇ ਮਨ ਦੇ ਅੰਦਰ ਇੱਕ ਦੀ ਪ੍ਰਾਪਤੀ ਨਹੀਂ, ਉਹ ਭਗਤੀ ਇੱਕ ਦੀ ਨਹੀਂ, ਤੂੰ ਦਰ ਦਰ ਦਾ ਮੁਰੀਦ ਹੈ, ਫਿਰ ਇਹ ਗੱਲ ਯਾਦ ਰੱਖ, ਜਨਮ ਤੇ ਮਨੁੱਖਾਂ ਵਾਲਾ, ਪਰ ਮਨੁੱਖੀ ਜਨਮ ਦੇ ਵਿੱਚ ਹੀ ਤੂੰ ਕਈ ਜਨਮ ਭੋਗਦਾ ਪਿਆ। ਕਿਉਂਕਿ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਆਗਿਆ ਮੈਂ ਜੇ ਮਰੈ, ਸਰਪ ਜੋਨ ਹੋਏ ਹੋਏ ਅਵਤਰੈ। ਜਿਹਦਾ ਧਿਆਨ ਸਾਰੀ ਉਮਰ ਵਾਸਤੇ ਮਾਇਆ ਵਾਲੀ ਹੋਵੇ, ਪਾਤਸ਼ਾਹ ਕਹਿਣ ਲੱਗੇ ਫਿਰ ਸੱਪਾਂ ਵਾਲੀ ਜੂਨ ਤੇ ਤੇਰੇ ਨਾਲੋਂ ਕਿਤੇ ਚੰਗੀ ਹੈ। ਇਸ ਕਰਕੇ ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਤੂੰ 84 ਲੱਖ ਵਿੱਚ ਘੁੰਮ ਆਇਆ, ਪਰ ਜਿਹੜੀ ਮਤ ਧਾਰਨ ਕਰਨੀ ਸੀ ਗੁਰੂ ਕੀ ਮਤ, ਉਹ ਤੂੰ ਧਾਰਨ ਕੀਤੀ ਨਹੀਂ। ਤੂੰ ਤੇ ਕੌਣ ਕੁਮਤ ਤੈ ਲੀਨੀ, ਭੈੜੀ ਮਤ ਨੂੰ ਧਾਰਨ ਕਰਕੇ ਬੈਠਾ। ਤੇ ਅਖੀਰ ਵਿੱਚ ਪਾਤਸ਼ਾਹ ਕਹਿਣ ਲੱਗੇ, ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਮਨੁੱਖਾ ਦੇਹੀ ਬੜੇ ਯਤਨਾਂ ਤੋਂ ਬਾਅਦ, ਬੜੇ ਚੰਗੇ ਕਰਮਾਂ ਤੋਂ ਬਾਅਦ, ਬੜੀ ਭਗਤੀ ਤੋਂ ਬਾਅਦ ਮਿਲਦੀ ਹੈ। ਜੇ ਮਿਲੀ ਹੈ ਤੇ ਇਹਨੂੰ ਬਿਰਥਾ ਨਾ ਗਵਾ, ਕਿਉਂਕਿ ਜਿਹੜੇ ਬਿਰਥਾ ਗਵਾ ਲੈਣ, ਆਪਾਂ ਹਰ ਰੋਜ਼ ਇਹ ਪੰਕਤੀ ਦੁਹਰਾਉਂਦੇ ਆ, ਨਾਨਕ ਸਮਿਓ ਰਮ ਗਇਓ ਅਗ ਪਿਓ ਰੋਵਤ ਅੰਧ। ਜਦੋਂ ਸਮਾਂ ਲੰਘ ਜਾਵੇ ਉਦੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਮਨੁੱਖਾ ਦੇਹੀ ਬਿਨਸ ਗਏ, ਪਾਤਸ਼ਾਹ ਕਹਿਣ ਲੱਗੇ ਕੋਈ ਪਤਾ ਨਹੀਂ ਕਿਹੜੀ ਜੋਨ ਵਿੱਚ ਪੈ ਜਾਣਾ ਹੈ। ਕਰਮਾਂ ਦੇ ਲੇਖੇ ਦੇ ਅਨੁਸਾਰ ਅੱਜ ਮਨੁੱਖਾਂ ਵਾਲਾ ਸਰੀਰ ਹੈ, ਮਤ ਮਨੁੱਖਾਂ ਵਾਲੀ ਹੈ, ਜ਼ੁਬਾਨ ਮਨੁੱਖਾਂ ਵਾਲੀ ਹੈ, ਅੱਖਾਂ ਮਨੁੱਖਾਂ ਵਾਲੀਆਂ ਨੇ। ਇਸ ਕਰਕੇ ਅੱਜ ਇਹਦਾ ਲਾਹਾ ਲੈ, ਕਿਉਂਕਿ ਜਿਹੜੇ ਸਮਾਂ ਲਾਹਾ ਲੈਣ ਦਾ ਹੋਵੇ, ਜੇ ਲਾਹਾ ਨਾ ਲਿਆ, ਗਵਾ ਲਿਆ, ਫਿਰ ਪਾਤਸ਼ਾਹ ਕਿਰਪਾ ਕਰਨਗੇ। ਬਿਰਥਾ ਜਨਮ ਗਵਾਇਆ ਸੁਖ ਦਾਤਾ ਮਨ ਨਾ ਵਸਾਇਆ। ਅਤੀ ਸਤਿਕਾਰਯੋਗ ਭਾਈ ਸਾਹਿਬ ਜੀ ਪਹੁੰਚ ਚੁੱਕੇ ਨੇ। ਆਪ ਜੀ ਨੂੰ ਗੁਰਬਾਣੀ ਕੀਰਤਨ ਨਾਮ ਸਿਮਰਨ ਅਭਿਆਸ ਦੇ ਨਾਲ ਜੋੜਨਗੇ ਜੀ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।